ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਰੂਪ ਗੁਰਮਤਿ ਗਿਆਨ ਬਖਸ਼ਣਹਾਰ ਦੀਨ ਦੁਨੀ ਦੇ ਪਾਤਸ਼ਾਹ ਸਰਬ ਕਲਾ ਸਮਰੱਥ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਜੇ ਹੋਏ ਦਰਬਾਰ ਦੇ ਅੰਦਰ ਅਦਬ ਸਹਿਤ ਜੁੜ ਬੈਠੀ ਸਨਮਾਨਯੋਗ ਸਾਧ ਸੰਗਤ ਜੀਓ, ਆਪ ਜੀ ਭਾਗਾਂ ਵਾਲੇ ਹੋ। ਨੇਮ ਅਤੇ ਪ੍ਰੇਮ ਦੇ ਨਾਲ ਰੋਜ਼ਾਨਾ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਵਿਖੇ ਜੁੜ ਮਿਲ ਕੇ ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਗੁਰੂ ਸਾਹਿਬ ਦੇ ਦੀਵਾਨ ਸਜੇ ਹਨ ਅੰਮ੍ਰਿਤ ਬਾਣੀ ਦਾ ਰਸ ਭਿੰਨਾ ਸ਼ਬਦ ਕੀਰਤਨ ਆਪ ਜੀ ਨੂੰ ਸ਼ਰਵਣ ਕਰਵਾ ਕੇ ਗਏ ਹਨ ਗੁਰੂ ਦਰਬਾਰ ਦੇ ਕੀਰਤਨੀਏ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਤਿਨਾਂ ਦਾ ਜਥਾ। ਸਾਹਿਬ ਜੀ ਦੀ ਪਾਵਨ ਬਾਣੀ ਰਾਗ ਗਉੜੀ ਤੋਂ ਕੀਰਤਨ ਦੀ ਆਰੰਭਤਾ ਹੋਈ। ਵਿਸ਼ੇਸ਼ਤਾ ਇਹ ਹੈ ਜਥੇ ਦੀ ਜਿਨ੍ਹਾਂ ਨੇ ਆਪ ਜੀਆਂ ਨੂੰ ਕੀਰਤਨ ਰੂਪ ਦੇ ਵਿੱਚ ਉਹ ਸ਼ਬਦ ਵੀ ਸ਼ਰਵਣ ਕਰਵਾਏ ਹੈ ਜੋ ਸ਼ਾਇਦ ਅੱਜ ਤੱਕ ਜਾਂ ਤੇ ਗਾਇਨ ਨਹੀਂ ਕੀਤੇ ਗਏ, ਜੇ ਕੀਤੇ ਗਏ ਹਨ ਤਾਂ ਉਹਨਾਂ ਦੇ ਵੱਲ ਵਿਸ਼ੇਸ਼ ਤਵੱਜੋ ਸਾਡੀ ਨਹੀਂ ਗਈ। ਕਾਰਨ ਇਹ ਹੁੰਦਾ ਪਿਆਰਿਓ ਕਿ ਅਸੀਂ ਪ੍ਰਚਲਿਤ ਸ਼ਬਦ ਦੀਆਂ ਧੁਨਾਂ ਨੂੰ ਸੁਣਨ ਦੇ ਆਦੀ ਹੋ ਜਾਂਦੇ ਹਾਂ ਤੇ ਫਿਰ ਉੱਥੇ ਜਥੇ ਦੀ ਵੀ ਮਜਬੂਰੀ ਬਣ ਜਾਂਦੀ ਹੈ। ਜਦ ਜਾਂਦੇ ਹਨ ਕੀਰਤਨ ਸੁਣਾਉਣ ਤਾਂ ਸੰਗਤ ਪਹਿਲੋਂ ਡਿਮਾਂਡ ਰੱਖ ਦਿੰਦੀ ਹੈ ਕਿ ਸਾਨੂੰ ਇਹ ਇਹ ਸੁਣਾਇਆ ਜਾਵੇ। ਇਹ ਬਿਲਕੁਲ ਉਸੇ ਤਰ੍ਹਾਂ ਆ ਜਿਵੇਂ ਕਲਾਸ ਦੇ ਵਿੱਚ ਟੀਚਰ ਜਾਵੇ ਤੇ ਬੱਚਾ ਡਿਮਾਂਡ ਰੱਖ ਦੇ ਕਿ ਮੈਨੂੰ ਇਹੀ ਚੈਪਟਰ ਪੜ੍ਹਾਓ, ਮੈਨੂੰ ਇਹੀ ਪੜ੍ਹਾਓ। ਲੈਕਚਰ ਹੋਵੇ ਸਾਇੰਸ ਦਾ ਤੇ ਬੱਚਾ ਆਖੇ ਕਿ ਮੈਨੂੰ ਤੇ ਮੈਥਮੈਟਿਕਸ ਦਾ ਫਲਾਣਾ ਚੈਪਟਰ ਹੈ ਜਿਹੜਾ ਉਹ ਸੁਣਾਇਆ ਜਾਵੇ, ਮੈਂ ਤੇ ਉਹੀ ਸੁਣਦਾ। ਸੋ ਜਦੋਂ ਅਸੀਂ ਗੁਰਬਾਣੀ ਦੇ ਸ਼ਬਦ ਤੇ ਕੇਵਲ ਜਿਹੜੇ ਪ੍ਰਚਲਿਤ ਸ਼ਬਦ ਹਨ ਉਹਨਾਂ ਨੂੰ ਸੁਣਦੇ ਹਾਂ ਤੇ ਗੁਰੂ ਸਾਹਿਬ ਦਾ ਜੋ ਬਾਕੀ ਉਪਦੇਸ਼ ਹੈ ਉਹਦੇ ਨਾਲੋਂ ਟੁੱਟ ਜਾਂਦੇ ਆ। ਮੈਨੂੰ ਚੇਤਾ ਆਇਆ ਇੱਕ ਵਾਰੀ ਦਰਬਾਰ ਆਪਣਾ ਅਕਾਲ ਤਖਤ ਸਾਹਿਬ ਦੇ ਰਹਿ ਚੁੱਕੇ ਜਥੇਦਾਰ ਜੋ ਅੱਜ ਇਸ ਫਾਨੀ ਸੰਸਾਰ ਵਿੱਚ ਨਹੀਂ ਹਨ, ਉਹਨਾਂ ਇੱਕ ਵਾਰੀ ਸਟੇਟਮੈਂਟ ਦਿੱਤੀ ਸੀ ਜਿਸ ਵੇਲੇ ਉਹ ਜਥੇਦਾਰ ਸਨ। ਉਹ ਕਹਿੰਦੇ ਦਰਬਾਰ ਸਾਹਿਬ ਸਵੇਰ ਤੋਂ ਸ਼ਾਮ ਤੱਕ ਕੀਰਤਨ ਹੁੰਦਾ ਵਾ ਤੇ ਜੇ ਸਾਰਾ ਦਿਨ ਕੀਰਤਨ ਚੱਲੇ, ਰਿਪੀਟਡਲੀ ਸ਼ਬਦ ਨਾ ਪੜ੍ਹੇ ਜਾਣ, ਇੱਕ ਸ਼ਬਦ ਪੜ੍ਹਿਆ ਦੂਜੀ ਵਾਰੀ ਉਹ ਨਾ ਪੜ੍ਹਿਆ ਜਾਵੇ, ਉਦੋਂ ਲੱਗਦਾ ਅੱਗੇ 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 ਚੱਲੀ ਜਾਵੇ। ਉਹ ਕਹਿੰਦੇ ਇੱਕ ਸਾਲ ਤੁਹਾਨੂੰ ਇੱਕ ਸ਼ਬਦ ਦੁਬਾਰਾ ਸੁਣਨ ਨੂੰ ਨਹੀਂ ਮਿਲੇਗਾ ਜੇ ਹਰ ਡਿਊਟੀ ਨਵਾਂ ਸ਼ਬਦ ਪੜ੍ਹਿਆ ਜਾਏ ਸਾਰਾ ਦਿਨ। ਤੇ ਇਸ ਰੂਪ ਦੇ ਵਿੱਚ ਉਹ ਦੱਸ ਰਹੇ ਸੀ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਦਾ ਅਖੰਡ ਕੀਰਤਨ ਹੋ ਜਾਏਗਾ।
ਪਰ ਐਸੀ ਗੱਲ ਕਰਨ ਵਾਲੇ ਤੇ ਐਸੇ ਰਾਹ ਤੇ ਤੁਰਨ ਵਾਲੇ ਬਹੁਤ ਘੱਟ ਹੁੰਦੇ, ਕਿਉਂਕਿ ਇਹਨਾਂ ਕੰਮਾਂ 'ਚ ਮਿਹਨਤ ਲੱਗਦੀ ਹੈ ਸਾਧ ਸੰਗਤ, ਤੇ ਫਿਰ ਮਿਹਨਤ ਦਾ ਆਪਾਂ ਨੂੰ ਮੁੱਲ ਵੀ ਪਾਉਣਾ ਚਾਹੀਦਾ ਵਾ, ਜਿਹੜਾ ਕੋਈ ਪਿਆਰਾ ਮਿਹਨਤ ਕਰਦਾ ਹੈ। ਕੀਰਤਨ ਤਦੇ ਨਿਰਮੋਲਕ ਹੀਰਾ ਹੈ ਜੇ ਉਹ ਕੀਰਤਨ ਕਰਨ ਵਾਲੇ ਦਾ ਜੀਵਨ ਉਸ ਕੀਰਤਨ ਨਿਰਮੋਲਕ ਹੀਰੇ ਨਾਲ ਜੁੜਿਆ ਵਾ ਹੋਵੇ। ਹੀਰੇ ਦੀ ਕੀਮਤ ਤਦੇ ਪੈਂਦੀ ਹੈ ਪਿਆਰਿਓ ਜਦੋਂ ਜੌਹਰੀ ਦੇ ਹੱਥ 'ਚ ਹੁੰਦਾ, ਨਹੀਂ ਤੇ ਭਾਈ ਗੁਰਦਾਸ ਜੀ ਕਹਿੰਦੇ ਰਤਨ ਮਣੀ ਗਲ ਬਾਂਦਰੈ ਉਹ ਕੀਮ ਨਾ ਜਾਣੈ। ਮਣੀ ਰਤਨਾਂ ਦੀ ਹੋਵੇ ਪਰ ਜੇ ਬਾਂਦਰ ਦੇ ਗਲ 'ਚ ਪੈ ਗਈ ਨਾ, ਉਹਦੀ ਕੀਮਤ ਕੋਈ ਨਹੀਂ। ਉਹਦੀ ਕੀਮਤ ਜੌਹਰੀ ਦੀ ਦੁਕਾਨ ਤੇ ਹੀ ਪਏਗੀ ਜਾ ਕੇ, ਸੁਨਿਆਰੇ ਦੀ ਦੁਕਾਨ ਤੇ ਹੀ ਪਏਗੀ ਜਾ ਕੇ। ਸੋ ਖੈਰ, ਲੜੀਵਾਰ ਵੀਚਾਰ ਆਪ ਜੀ ਸ਼ਰਵਣ ਕਰਦੇ ਆ ਰਹੇ ਹੋ। ਕੱਲ ਆਪਾਂ ਵੀਚਾਰ ਕੀਤੀ ਸੀ, ਆਨ ਰਸਾਂ ਜੇਤੇ ਤੈਂ ਚਾਖੇ, ਨਿਮਖ ਨ ਤ੍ਰਿਸ਼ਨਾ ਤੇਰੀ ਲਾਥੇ, ਹਰ ਰਸ ਕਾ ਤੂੰ ਚਾਖੈ ਸਾਦ, ਚਾਖਤ ਹੋਏ ਰਹੇ ਬਿਸਮਾਦ। ਅੰਮ੍ਰਿਤ ਰਸਨਾ ਪੀਓ ਪਿਆਰੀ, ਇਹ ਰਸ ਰਾਤੀ ਹੋਏ ਤ੍ਰਿਪਤਾਰੀ। ਪਾਤਸ਼ਾਹ ਪੰਜਵੇਂ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਮੁਬਾਰਕ ਸ਼ਬਦ। ਅੱਜ ਇਸ ਤੋਂ ਅਗਲਾ ਸ਼ਬਦ ਹੈ ਗਉੜੀ ਰਾਗ ਦਾ। ਮਨ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਬਸਤ ਅਪਾਰ, ਇਸ ਹੀ ਭੀਤਰ ਸੁਨੀਅਤ ਸ਼ਾਹ, ਕਵਨ ਬਾਬਾਰੀ ਜਾ ਕਾ ਊਹਾ ਵਿਸਾਹ। ਨਾਮ ਰਤਨ ਕੋ ਕੋ ਵਿਵਹਾਰੀ, ਅੰਮ੍ਰਿਤ ਭੋਜਨ ਕਰੇ ਆਹਾਰੀ। ਰਹਾਉ। ਚਾਰ ਪਦਿਆਂ ਦਾ ਇਹ ਸ਼ਬਦ ਹੈ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪਾਵਨ ਅੰਕ ਅੱਠ ਸੌ ਅੱਸੀ, ਇੱਕ ਸੌ ਅੱਸੀ ਅਤੇ ਇੱਕ ਸੌ ਇਕਿਆਸੀ ਦੇ ਉੱਪਰ ਸੁਭਾਇਮਾਨ ਹੈ। ਇਸ ਦਾ ਇੱਕ ਪਦਾ ਰਹਾਉ ਦਾ ਹੈ। ਮਹਾਰਾਜ ਦੱਸਦੇ ਹਨ, ਨਾਮ ਰਤਨ ਕੋ ਕੋ ਵਿਵਹਾਰੀ। ਕੋ ਕੋ ਦਾ ਅਰਥ ਹੈ ਕੋਈ ਵਿਰਲਾ, ਕੋਈ ਵਿਰਲਾ ਸੱਜਣ। ਵਿਵਹਾਰੀ ਦਾ ਅਰਥ ਹੈ ਵਪਾਰੀ, ਸੌਦਾ ਕਰਨ ਵਾਲਾ। ਨਾਮ ਰਤਨ, ਵਾਹਿਗੁਰੂ ਦੇ ਨਾਮ ਰੂਪੀ ਰਤਨ ਦਾ ਸੌਦਾ ਕਰਨ ਵਾਲਾ ਕੋਈ ਕੋਈ ਵਿਵਹਾਰੀ ਹੈ। ਕੋਟ ਮਧੇ ਕੋ ਸੇਵਕ ਦਿਖਾਇਆ। ਮਹਾਰਾਜ ਬਾਣੀ ਚ ਕਹਿੰਦੇ ਆ ਨਾ ਵੀ ਸੇਵਕ ਤੇ ਪਿਆਰਿਓ ਕੋਈ ਵਿਰਲਾ ਹੈ ਲੱਖਾਂ ਕਰੋੜਾਂ ਚੋਂ, ਬਾਕੀ ਤੇ ਮਹਾਰਾਜ ਕਹਿੰਦੇ ਵਪਾਰੀਆਂ ਵਾਂਗ ਸਾਡੇ ਕੋਲ ਆਉਂਦੇ ਨੇ ਸੌਦਾ ਕਰਨ ਦੇ ਲਈ ਵੀ ਮਹਾਰਾਜ ਤੂੰ ਸਾਨੂੰ ਆਹ ਦੇ ਦੇ, ਅਸੀਂ ਤੈਨੂੰ ਆਹ ਦੇਵਾਂਗੇ, ਤੂੰ ਸਾਡਾ ਕੰਮ ਰਾਸ ਕਰ ਦੇ, ਅਸੀਂ ਚਾਲੀ ਦਿਨ ਸੇਵਾ ਕਰਾਂਗੇ, ਤੂੰ ਸਾਡੀ ਫਲਾਣੀ ਡਿਮਾਂਡ ਪੂਰੀ ਕਰ ਦੇ, ਅਸੀਂ ਤੈਨੂੰ ਇੰਨਾ ਦਾਨ ਪੁੰਨ ਦੇਵਾਂਗੇ। ਮਹਾਰਾਜ ਕਹਿੰਦੇ ਬਾਕੀ ਤੇ ਸੌਦਾ ਚੱਲਦਾ, ਲੈਣ ਦੇਣ ਚੱਲਦਾ, ਪਰ ਵਿਰਲੇ ਨੇ ਜਿਹੜੇ ਨਾਮ ਦੇ ਵਪਾਰੀ ਬਣ ਕੇ ਗੁਰੂ ਦੇ ਦਰਬਾਰ ਤੇ ਆਉਂਦੇ ਆ, ਜਿਹੜੇ ਆ ਕੇ ਬੇਨਤੀ ਕਰਦੇ ਨੇ, ਪਾਤਸ਼ਾਹ ਜੀ ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਹੇ ਵਾਹਿਗੁਰੂ, ਹੇ ਕਰਤਾ ਪੁਰਖ, ਤੇਰੇ ਦਰਬਾਰ ਤੋਂ ਅਸੀਂ ਨਾਮ ਦੀ ਦਾਤ ਮੰਗਦੇ ਹਾਂ ਤੇਰੇ ਕੋਲੋਂ, ਹੋਰ ਨਹੀਂ ਅਸੀਂ ਕੋਈ ਮੰਗ ਰੱਖਦੇ। ਨਹੀਂ ਤੇ ਅਸੀਂ ਵੇਖਦੇ ਹਾਂ ਸਾਧ ਸੰਗਤ ਆਲੇ ਦੁਆਲੇ ਦੁਨੀਆ ਨੂੰ, ਸੰਸਾਰ ਨੂੰ, ਜੋ ਸਾਡਾ ਜ਼ਿਆਦਾਤਰ ਜੀਵਨ ਜਿਉਣ ਦਾ ਤਰੀਕਾ ਹੈ, ਅਸੀਂ ਪਦਾਰਥ ਨਾਲ ਬਹੁਤ ਜੁੜ ਗਏ ਹਾਂ। ਪਦਾਰਥ ਸਾਡੀ ਸਹੂਲਤ ਦੇ ਲਈ ਪਰਮੇਸ਼ਰ ਨੇ ਪੈਦਾ ਕੀਤਾ ਹੈ। ਵਾਹਿਗੁਰੂ ਨੇ ਬਣਾਇਆ ਪਦਾਰਥ ਮਾੜਾ ਨਹੀਂ ਹੈਗਾ। ਜੇ ਮਾੜਾ ਹੁੰਦਾ ਤੇ ਵਾਹਿਗੁਰੂ ਨਾ ਬਣਾਉਂਦਾ ਪਦਾਰਥ ਨੂੰ। ਹੁਣ ਵਾਹਿਗੁਰੂ ਨੇ ਪਦਾਰਥ ਬਣਾਇਆ ਤਾਂ ਇਸ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ ਪਿਆਰਿਓ। ਉਸੇ ਦਾ ਬਣਾਇਆ ਚੰਗਾ ਹੀ ਹੈ ਜਦੋਂ ਪਰਮੇਸ਼ਰ ਨੇ ਬਣਾਇਆ। ਪਰ ਜਦੋਂ ਅਸੀਂ ਕੇਵਲ ਪਦਾਰਥ ਨਾਲ ਹੀ ਜੁੜ ਜਾਂਦੇ ਹਾਂ, ਪਰਮਾਰਥ ਤੋਂ ਟੁੱਟ ਜਾਂਦੇ ਹਾਂ, ਫਿਰ ਉਸ ਵੇਲੇ ਸਾਨੂੰ ਸਮਝਣਾ ਪੈਣਾ ਹੈ, ਸੋਚਣਾ ਪੈਣਾ ਹੈ ਕਿ ਅਸੀਂ ਕਿਸ ਰਸਤੇ ਤੇ ਚੱਲ ਪਏ ਹੋਏ ਹਾਂ। ਪਾਤਸ਼ਾਹ ਕਹਿੰਦੇ ਕਿਨਹੀ ਬਨਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਕਿਸੇ ਨੇ ਭਾਈ ਕਾਂਸ਼ੀ ਕਹਿ ਦਾ ਵਪਾਰ ਕੀਤਾ, ਕਿਸੇ ਨੇ ਤਾਂਬੇ ਦਾ ਵਪਾਰ ਕੀਤਾ, ਕੋਈ ਲੌਂਗਾਂ ਤੇ ਸੁਪਾਰੀਆਂ ਦਾ ਵਣਜ ਵਪਾਰ ਕਰਨ ਵਾਲਾ। ਦੁਨੀਆ ਕਰਦੀ ਹੈ ਇਹਨਾਂ ਦਾ ਵਪਾਰ, ਪਰ ਸਕਸੈਸਫੁਲ ਉਹੀ ਹੁੰਦੇ ਨੇ ਪਿਆਰਿਓ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ। ਜਿਹਨੂੰ ਮੇਰੇ ਵਰਗੇ ਨੂੰ ਸਮਝ ਨਹੀਂ ਨਾ ਖੋਟ ਕੀ ਹੈ ਤੇ ਅਸਲ ਕੀ ਹੈ, ਉਹ ਭਾਵੇਂ ਲੱਖਾਂ ਦਾ ਵਪਾਰ ਕਰ ਲੇ, ਉਹਦੇ ਵਿੱਚੋਂ ਵੀ ਧੋਖਾ ਖਾ ਜਾਏਗਾ, ਖਤਾ ਖਾ ਜਾਏਗਾ ਉਹ, ਕਿਉਂਕਿ ਉਹਨੂੰ ਪਛਾਣ ਹੈ ਨਹੀਂ। ਮਹਾਰਾਜ ਕਹਿੰਦੇ ਸੰਤੋ ਬਨਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਜਿਵੇਂ ਦੁਨਿਆਵੀ ਤੌਰ ਦੇ ਉੱਪਰ ਦੁਨਿਆਵੀ ਚੀਜ਼ਾਂ ਦਾ ਵਪਾਰ ਕਰਨ ਵਾਸਤੇ ਸਾਨੂੰ ਉਹਨਾਂ ਦੀ ਪਛਾਣ ਹੋਣੀ ਜ਼ਰੂਰੀ ਹੁੰਦੀ ਹੈ, ਤਿਵੇਂ ਹੀ ਸਾਨੂੰ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਨ ਵਾਸਤੇ ਨਾਮ ਦੀ ਪਛਾਣ ਹੋਣੀ ਵੀ ਅਤਿਅੰਤ ਲਾਜ਼ਮੀ ਜ਼ਰੂਰੀ ਹੈ। ਇੱਕ ਕਿਸੇ ਕਹਾਣੀ ਦੱਸੀ ਸੀ ਕਰੀ, ਕਹਿੰਦੇ ਨਾ ਇੱਕ ਵਿਅਕਤੀ ਦੇ ਕੋਲ ਕੋਈ ਚੀਜ਼ ਸੀ ਚਮਕਦੀ, ਉਹਨੇ ਬੜੀ ਸੰਭਾਲ ਕੇ ਰੱਖੀ ਤੇ ਜਦੋਂ ਉਹ ਚਲਾਣਾ ਕਰ ਗਿਆ ਤੇ ਉਹ ਚਮਕਦੀ ਚੀਜ਼ ਹੀਰਾ ਨੁਮਾ ਉਹਦੇ ਬੱਚਿਆਂ ਕੋਲ ਆ ਗਈ। ਉਹਨਾਂ ਦਾ ਇੱਕ ਰਿਸ਼ਤੇਦਾਰ ਸੀ, ਉਹਦਾ ਕੰਮ ਸੀ ਸੋਨੇ ਦਾ, ਹੀਰੇ ਦਾ, ਉਹ ਵਣਜ ਵਪਾਰ ਕਰਦਾ ਸੀ। ਤੇ ਬੱਚੇ ਆਪਣੇ ਰਿਸ਼ਤੇਦਾਰ ਕੋਲ ਗਏ, ਉਹਨੂੰ ਜਾ ਕੇ ਕਹਿਣ ਲੱਗੇ ਜੀ ਸਾਡੇ ਕੋਲ ਚਮਕਦੀ ਚੀਜ਼ ਆ, ਸਾਨੂੰ ਨਹੀਂ ਪਤਾ ਇਹ ਕੀ ਆ, ਬਾਪੂ ਜੀ ਦੀ ਸੀ, ਸਾਨੂੰ ਦੱਸੋ ਭਲਾ ਇਹਦਾ ਮੁੱਲ ਕਿੰਨਾ, ਇਹਦੀ ਕੀਮਤ ਕਿੰਨੀ ਆ। ਉਹਨੇ ਪਰਖਿਆ, ਦੇਖਿਆ, ਪਰਖ ਕੇ ਕਹਿਣ ਲੱਗਿਆ ਬੱਚੇ ਕਿਉਂ ਨਾ ਤੂੰ ਦੋ ਚਾਰ ਮਹੀਨੇ ਮੇਰੇ ਕੋਲ ਇੱਥੇ ਲਾ ਲੈ, ਮੇਰੇ ਵਣਜ 'ਚ। ਕਹਿੰਦਾ ਜੀ ਕੀ ਗੱਲ? ਕਹਿੰਦਾ ਮੈਂ ਤੈਨੂੰ ਇਹਦੀ ਕੀਮਤ ਦੱਸਾਂਗਾ ਨਾ ਤੂੰ ਹੈਰਾਨ ਹੋਏਗਾ। ਮੈਂ ਚਾਹੁੰਦਾ ਤੂੰ ਪਰਖ ਕਰਨੀ ਸਿੱਖ ਤੇ ਤੂੰ ਆਪ ਦੇਖ ਇਹਦੀ ਕੀਮਤ ਕਿੰਨੀ ਹੈ, ਤੈਨੂੰ ਆਪਣੇ ਆਪ ਨੂੰ ਪਤਾ ਚੱਲੇ ਵੀ ਮੁੱਲ ਕਿੰਨਾ। ਤੂੰ ਦੋ ਚਾਰ ਮਹੀਨੇ ਮੇਰੇ ਕੋਲ ਲਾ ਇੱਥੇ ਕੰਮ ਤੇ। ਉਹ ਕਹਿੰਦਾ ਜੀ ਠੀਕ ਹੈ, ਚੰਗੀ ਗੱਲ ਆ। ਉਹ ਦੁਕਾਨ ਤੇ ਲੱਗ ਗਿਆ, ਉਹਦੇ ਤੇ ਵਣਜ ਵਪਾਰ ਵਿੱਚ ਨਾਲ ਜਾਣ ਲੱਗ ਪਿਆ। ਉਹਨੇ ਖਰੇ ਤੇ ਖੋਟੇ ਦੀ ਪਰਖ ਦੱਸੀ, ਸ਼ੁੱਧ ਤੇ ਅਸ਼ੁੱਧ ਨੂੰ ਪਰਖਿਆ ਕਿਵੇਂ ਜਾਂਦਾ, ਪਰਖਣ ਵਾਲੀਆਂ ਚੀਜ਼ਾਂ ਕਿਹੜੀਆਂ ਨੇ। ਜਦੋਂ ਚਾਰ ਪੰਜ ਮਹੀਨਿਆਂ ਦੇ ਵਿੱਚ ਪਰਖ ਕਰਨ ਲੱਗ ਪਿਆ, ਪੁੱਛਣ ਲੱਗਾ, ਕਹਿੰਦਾ ਜੀ ਹੁਣ ਮੈਂ ਜੋ ਸਾਡੇ ਕੋਲ ਘਰ ਪਈ ਚੀਜ਼ ਹੈ ਉਹਨੂੰ ਪਰਖ ਸਕਦਾ? ਕਹਿੰਦੇ ਹਾਂ, ਹੁਣ ਤੂੰ ਪਰਖ ਲਾ।
ਲਿਆਇਆ ਚੁੱਕ ਕੇ, ਚੁੱਕ ਕੇ ਲਿਆ ਕੇ ਪਰਖਣ ਲੱਗਿਆ ਤੇ ਹੈਰਾਨੀ ਦੀ ਹੱਦ, ਅੱਖਾਂ ਖੁੱਲੀਆਂ ਰਹਿ ਗਈਆਂ, ਮੂੰਹ ਅੱਡਿਆ ਰਹਿ ਗਿਆ। ਤੇ ਪੁੱਛਣ ਲੱਗਿਆ ਆਪਣੇ ਰਿਸ਼ਤੇਦਾਰ ਨੂੰ, ਕਹਿੰਦਾ ਜੀ ਇਹ ਗੱਲ ਸੀ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ? ਕਹਿੰਦਾ ਪਿਆਰਿਆ, ਮੈਂ ਪਹਿਲਾਂ ਦੱਸਦਾ ਨਾ, ਤੂੰ ਮੇਰੀ ਗੱਲ ਤੇ ਯਕੀਨ ਨਹੀਂ ਸੀ ਕਰਨਾ, ਤੂੰ ਕਹਿਣਾ ਸੀ ਵੀ ਸਾਡਾ ਰਿਸ਼ਤੇਦਾਰ ਸਾਡੇ ਨਾਲ ਧੋਖਾ ਕਰ ਗਿਆ, ਸਾਡਾ ਮਾੜਾ ਕਰ ਗਿਆ। ਇਹ ਹੀਰਾ ਨਹੀਂ ਹੈਗਾ, ਇਹ ਤੇ ਕੱਚ ਆ, ਕੱਚ ਹੈ, ਤੇ ਕੱਚ ਨੂੰ ਤਰਾਸ਼ ਕੇ ਕਿਸੇ ਨੇ ਰੱਖਿਆ ਹੋਇਆ। ਤੁਹਾਡੇ ਬਾਪੂ ਜੀ ਨੂੰ ਭੁਲੇਖਾ ਪੈ ਗਿਆ ਹੋਣਾ, ਉਹਨਾਂ ਨੇ ਹੀਰਾ ਸਮਝ ਕੇ ਇਹਨੂੰ ਸੰਭਾਲ ਕੇ ਰੱਖਿਆ ਤਿਜੋਰੀ 'ਚ। ਜਿੱਦਣ ਤੂੰ ਮੇਰੇ ਕੋਲ ਲੈ ਕੇ ਆਇਆ ਸੀ, ਜੇ ਮੈਂ ਤੈਨੂੰ ਉਦਣ ਕਹਿ ਦਿੰਦਾ ਨਾ ਵੀ ਤੇ ਕੱਚ ਚੱਕੀ ਫਿਰਦਾ, ਇਹਦੀ ਤੇ ਕੀਮਤ ਹੈ ਕੋਈ ਨਹੀਂ, ਤੂੰ ਕਹਿਣਾ ਸੀ ਧੋਖਾ ਕਰਦਾ, ਝੂਠ ਬੋਲਦਾ। ਇਸ ਲਈ ਮੈਂ ਇਹਦਾ ਮੁੱਲ ਦੱਸਦਾ। ਮੈਂ ਸੋਚਿਆ, ਮੈਂ ਸਮਝਿਆ ਕਿ ਤੈਨੂੰ ਪਾਰਖੂ ਬਣਾ ਦਿਆਂ, ਤੈਨੂੰ ਆਪਣੇ ਆਪ ਨੂੰ ਕੀਮਤ ਦਾ ਪਤਾ ਚੱਲ ਜਾਏ। ਸੋ ਬੇਨਤੀ ਦਾ ਮਤਲਬ ਇਹ ਹੈ ਸਾਧ ਸੰਗਤ ਕਿ ਕੋਈ ਵੀ ਚੀਜ਼ ਦਾ ਆਪਾਂ ਵਪਾਰ ਕਰਨਾ ਨਾ, ਸਾਨੂੰ ਉਹਦੀ ਪਰਖ ਹੋਣੀ ਜ਼ਰੂਰੀ ਆ। ਜੇ ਅਸਲ ਤੇ ਨਕਲ ਦੀ ਪਰਖ ਦਾ ਨਹੀਂ ਪਤਾ, ਲੋਕੀ ਧੋਖਾ ਖਾ ਜਾਂਦੇ ਆ, ਧੋਖਾ ਖਾ ਜਾਂਦੇ ਨੇ, ਬੜਿਆਂ ਨਾਲ ਹੋ ਜਾਂਦਾ ਧੋਖਾ, ਛੋਟੇ ਤੋਂ ਲੈ ਕੇ ਵੱਡੇ ਤੱਕ। ਇਸ ਲਈ ਸਾਨੂੰ ਪਰਮੇਸ਼ਰ ਦੇ ਨਾਮ ਦੀ ਵੀ ਸਮਝ ਹੋਣੀ ਜ਼ਰੂਰੀ ਹੈ ਸਾਧ ਸੰਗਤ। ਜਿਨ੍ਹਾਂ ਨੂੰ ਨਾਮ ਦੀ ਸਮਝ ਨਹੀਂ ਨਾ, ਉਹ ਧੋਖਾ ਖਾ ਗਏ ਨੇ ਡੇਰੇਦਾਰਾਂ ਦੇ ਧੱਕੇ ਚੜ੍ਹ ਕੇ, ਵੀ ਅਸੀਂ ਨਾਮ ਲੈਣ ਚੱਲੇ ਹਾਂ ਜੀ, ਉੱਥੇ ਨਾਮ ਦਿੱਤਾ ਜਾ ਰਿਹਾ, ਅਸੀਂ ਨਾਮ ਦਾ ਵਣਜ ਕਰਨ ਲੱਗੇ ਹਾਂ, ਫਲਾਣੀ ਥਾਂ ਤੋਂ ਨਾਮ ਲੈਣ ਚੱਲੇ ਹਾਂ। ਤੇ ਜਦੋਂ ਇਹ ਚੱਕਰ 'ਚ ਪੈ ਗਏ ਤਾਂ ਬੜੇ ਧੋਖੇ ਦਾ ਸ਼ਿਕਾਰ ਹੋ ਗਏ, ਬੜਿਆਂ ਨੂੰ ਧੋਖਾ ਲੱਗ ਗਿਆ। ਮਹਾਰਾਜ ਨੇ ਸਾਨੂੰ ਬਾਣੀ ਅੰਦਰੋਂ ਨਾਮ ਦੀ ਸੋਝੀ ਕਰਵਾਈ ਆ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਮਹਾਰਾਜ ਕਹਿੰਦੇ ਤੂੰ ਨਾਮ ਦੀ ਸੋਝੀ ਲੈ ਪਿਆਰਿਆ, ਜਦ ਨਾਮ ਦੀ ਸੋਝੀ ਲਏਗਾ ਨਾ, ਤੇ ਫਿਰ ਨਾਮ ਦਾ ਸੌਦਾ ਜਦੋਂ ਤੂੰ ਆਪ ਵੱਟੇਗਾ, ਆਪ ਸੌਦਾ ਕਰੇਗਾ, ਤੂੰ ਕਿਸੇ ਧੋਖੇ 'ਚ ਨਹੀਂ ਰਹੇਗਾ, ਕਿਸੇ ਭਰਮ ਤੇ ਭੁਲੇਖੇ 'ਚ ਨਹੀਂ ਰਹੇਗਾ। ਫਿਰ ਤੂੰ ਖੁਦ ਪਰਖ ਕੇ ਦੇਖ ਸਕਦਾ ਹੈ ਸੱਚਾ ਨਾਮ ਕਿਹੜਾ ਹੈ ਤੇ ਕੱਚਾ ਨਾਮ ਕਿਹੜਾ ਹੈ। ਤਦੇ ਤੇ ਮਹਾਰਾਜ ਨੇ ਬਾਣੀ ਅੰਦਰ ਕਿਹਾ ਨਾ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਦਾ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਮਹਾਰਾਜ ਨੇ ਤਦੇ ਸਮਝਾਇਆ ਨਾ ਵੀ ਕੱਚੀ ਬਾਣੀ ਤੇ ਸੱਚੀ ਬਾਣੀ ਦੇ ਭੇਦ ਦਾ ਸਾਨੂੰ ਪਤਾ ਹੋਣਾ ਚਾਹੀਦਾ ਹੈ। ਇਹ ਤਦ ਪਤਾ ਹੋਏਗਾ ਸਾਧ ਸੰਗਤ ਜਦੋਂ ਸੁਰਤ ਸਾਡੀ ਬਾਣੀ ਨਾਲ ਜੁੜੀ ਹੋਏਗੀ। ਮਹਾਰਾਜ ਕਹਿੰਦੇ ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ ਨਿਭੀ ਖੇਪ ਹਮਾਰੀ। ਅਸੀਂ ਨਾਮ ਦੇ ਵਪਾਰੀ ਬਣ ਗਏ ਹਾਂ। ਜਦੋਂ ਮਹਾਰਾਜ ਵਪਾਰੀ ਕਹਿੰਦੇ ਆ ਨਾ ਆਪਣੇ ਆਪ ਨੂੰ, ਤੇ ਸਾਨੂੰ ਕਹਿੰਦੇ ਵੀ ਤੁਸੀਂ ਵਣਜਾਰੇ ਸਿੱਖ ਆਮ ਦੇ, ਸਿੱਖ ਵਣਜਾਰੇ ਬਣ ਕੇ, ਵਪਾਰੀ ਬਣ ਕੇ ਸਤਿਗੁਰੂ ਕੋਲ ਆਉਂਦੇ ਨੇ, ਉਦੋਂ ਮਾਇਨਾ ਇਹ ਹੁੰਦਾ ਕਿ ਸਿੱਖ ਪਾਰਖੂ ਬਿਰਤੀ ਨਾਲ ਸੱਚੇ ਸਤਿਗੁਰੂ ਕੋਲ ਆ ਰਿਹਾ ਹੈ। ਮਾਣ ਕਰਨਾ ਚਾਹੀਦਾ ਬਾਬਾ ਮੱਖਣ ਸ਼ਾਹ ਜੀ ਦੇ ਉੱਪਰ।
ਅਸੀਂ ਉਹਨਾਂ ਦੀ ਬਰਾਦਰੀ ਨੂੰ ਨਾਲ ਲੈ ਕੇ ਕੇਵਲ ਅਸੀਂ ਜਿਹੜੀ ਹੈ ਗੱਲ ਕਰ ਦਿੰਦੇ ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੀ, ਪਰ ਕਿੱਡੀ ਭੀੜ ਲੱਗੀ ਹੋਈ ਸੀ ਬਕਾਲੇ 'ਚ ਪਿਆਰਿਓ, ਕਿੰਨੀਆਂ ਗੱਦੀਆਂ ਲੱਗੀਆਂ ਪਈਆਂ ਸੀ ਥਾਂ ਥਾਂ ਤੇ, ਲੋਕੀ ਭਰਮ ਦੇ ਵਿੱਚ ਉਲਝੇ ਪਏ ਸੀਗੇ, ਪਰ ਧੰਨ ਨੇ ਗੁਰੂ ਕੇ ਸਿੱਖ ਬਾਬਾ ਮੱਖਣ ਸ਼ਾਹ ਜੀ। ਉਹ ਕੇਵਲ ਦੁਨਿਆਵੀ ਸ਼ਾਹੂਕਾਰ ਨਹੀਂ, ਕੇਵਲ ਦੁਨਿਆਵੀ ਸੌਦੇ ਦਾ ਹੀ ਸ਼ਾਹੂਕਾਰ ਨਹੀਂ, ਉਹਨੂੰ ਸਤਿਗੁਰੂ ਦੀ ਵੀ ਪਰਖ ਆ ਤੇ ਐਡੀ ਭੀੜ ਚੋਂ ਸੱਚੇ ਗੁਰੂ ਨੂੰ ਪਛਾਣ ਲੈਂਦਾ ਤੇ ਸੱਚੇ ਨਾਲ ਜੁੜ ਕੇ ਆਪ ਵੀ ਲਾਹਾ ਖੱਟਦਾ ਤੇ ਹੋਰਾਂ ਨੂੰ ਵੀ ਜੋੜਦਾ ਹੈ। ਸੋ ਮਹਾਰਾਜ ਕਹਿਣ ਲੱਗੇ, ਨਾਮ ਰਤਨ ਕੋ ਕੋ ਵਿਵਹਾਰੀ, ਨਾਮ ਦੇ ਰਤਨ ਦਾ ਕੋਈ ਕੋਈ ਵਪਾਰੀ ਹੈ। ਮਾਇਨਾ ਇਹ ਹੈ ਕਿਸੇ ਕਿਸੇ ਨੂੰ ਸਮਝ ਹੈ ਨਾਮ ਦੇ ਵਪਾਰ ਦੀ। ਬਾਕੀ ਤੇ ਪਿਆਰਿਓ ਗੁਰੂਦੇਵ ਜੀ ਦੱਸਦੇ ਹਨ, ਕਹਿੰਦੇ ਜਿਹੜੀ ਬਾਕੀ ਦੁਨੀਆ ਵਾ ਨਾ, ਉਹ ਇਸ ਸੋਝੀ ਤੋਂ ਸੱਖਣੀ ਹੈ, ਉਹਨਾਂ ਨੂੰ ਸਮਝ ਨਹੀਂ ਆਈ। ਅੰਮ੍ਰਿਤ ਭੋਜਨ ਕਰੇ ਆਹਾਰੀ, ਵਾਹਿਗੁਰੂ ਦਾ ਜੋ ਨਾਮ ਰੂਪੀ ਭੋਜਨ ਹੈ ਉਸ ਦਾ ਆਹਾਰ ਕੋਈ ਕੋਈ ਵਿਰਲਾ ਵਿਰਲਾ ਕਰਦਾ ਹੈ। ਉਹ ਕਰਦਾ ਜਿਹਨੂੰ ਸੋਝੀ ਆਈ ਹੈ, ਜਿਹਨੂੰ ਸਮਝ ਆਈ ਹੈ। ਨਹੀਂ ਸਮਝ ਤੋਂ ਸੱਖਣੀ ਦੁਨੀਆ ਭਟਕਦੀ ਫਿਰ ਰਹੀ ਹੈ। ਪਾਤਸ਼ਾਹ ਦੱਸ ਰਹੇ ਨੇ, ਮਨ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਬਸਤ ਅਪਾਰ। ਮਨ ਮੰਦਰ, ਇਹ ਜੋ ਸਾਡਾ ਮਨ ਹੈ ਨਾ, ਇਹ ਤੇ ਘਰ ਹੈ। ਮੰਦਰ ਦਾ ਅਰਥ ਘਰ, ਟਿਕਾਣਾ। ਤਨ ਸਾਜੀ ਬਾਰ, ਬਾਰ ਦਾ ਅਰਥ ਹੈ ਵਾੜੀ। ਸੁਰੱਖਿਆ ਦੇ ਲਈ ਆਪਾਂ ਫੈਂਸ ਲਾ ਦਿੰਦੇ ਹਾਂ ਨਾ, ਵਾੜ ਲਾ ਦਿੰਦੇ ਹਾਂ। ਤੇ ਉਹ ਜਿਹੜੀ ਫੈਂਸ ਲਾਉਂਦੇ ਹਾਂ ਆਪਾਂ, ਫੈਂਸਿੰਗ ਦਾ ਜੋ ਕੰਮ ਹੁੰਦਾ, ਜਿਹੜੀ ਵਾੜ ਲਾਈ ਜਾਂਦੀ ਹੈ ਬਚਾਉਣ ਵਾਸਤੇ ਤੇ ਇੱਕ ਆਪਣੀ ਮਿਹਰ ਕਰਨ ਵਾਸਤੇ ਕਿ ਇਹ ਇੰਨਾ ਇਲਾਕਾ ਮੇਰਾ ਵਾ, ਮੈਂ ਇਸ ਨੂੰ ਬਚਾ ਕੇ ਰੱਖਾਂ। ਗੁਰੂ ਦੇਵ ਜੀ ਕਹਿੰਦੇ ਸਰੀਰ ਤੇ ਸਾਡਾ ਇੱਕ ਫੈਂਸ ਦਾ ਕੰਮ ਕਰਦਾ ਮਨ ਦੇ ਲਈ। ਜਿੱਦਾਂ ਘਰ ਦੇ ਆਲੇ ਦੁਆਲੇ ਫੈਂਸ ਹੁੰਦੀ ਨਾ, ਆਪਾਂ ਕਿਆਰੇ ਦੇ ਆਲੇ ਦੁਆਲੇ ਵਾੜ ਕਰ ਦਿੰਦੇ ਆ ਵੀ ਕੋਈ ਸੁੰਨਾ ਪਸ਼ੂ ਨਾ ਆ ਜਾਏ, ਹੈਨਾ। ਉਦਾਂ ਹੀ ਸਰੀਰ ਤੇ ਸਾਡੇ ਮਨ ਨੂੰ ਸੰਭਾਲ ਕੇ ਰੱਖਣ ਵਾਲਾ ਇੱਕ ਫੈਂਸ ਹੈ, ਇੱਕ ਵਾੜੀ ਹੈ ਇਸ ਦੀ। ਤਨ ਸਾਜੀ ਬਾਰ, ਇਸ ਹੀ ਮਧੇ ਬਸਤ ਅਪਾਰ। ਇਸ ਤਨ ਦੇ ਅੰਦਰ ਵਾਹਿਗੁਰੂ ਦੀ ਨਾਮ ਰੂਪੀ ਅਮੋਲਕ ਵਸਤੂ ਪਈ ਹੋਈ ਆ। ਸਰੀਰ ਦੇ ਅੰਦਰ, ਤਨ ਦੇ ਅੰਦਰ ਪਰਮੇਸ਼ਰ ਦੀ ਨਾਮ ਰੂਪ ਰੂਪ ਅਮੋਲਕ ਵਸਤੂ ਪਈ ਹੋਈ ਹੈ, ਬਾਹਰ ਨਹੀਂ ਪਈ ਹੈ। ਨੌਨਿਧ ਅੰਮ੍ਰਿਤ ਜਿਹੜਾ ਨਾਮ ਹੈ ਨਾ ਪਰਮੇਸ਼ਰ ਦਾ, ਉਹਦਾ ਟਿਕਾਣਾ ਹੈ ਜੀ ਦੇਹੀ ਮੈਂ ਇਸ ਕਾ ਵਿਸ਼ਰਾਮ, ਦੇਹੀ ਚ ਵਿਸ਼ਰਾਮ, ਅੰਦਰ ਟਿਕਾਣਾ ਹੈ ਉਸਦਾ। ਪਾਤਸ਼ਾਹ ਕਹਿੰਦੇ ਇਸ ਹੀ ਭੀਤਰ ਸੁਨੀਅਤ ਸ਼ਾਹ, ਇਸ ਦੇਹੀ ਦੇ ਅੰਦਰ ਹੀ ਸੱਚਾ ਸ਼ਾਹੂਕਾਰ ਬੈਠਾ ਹੋਇਆ ਹੈ। ਕਵਨ ਵਪਾਰੀ ਜਾ ਕਾ ਊਹਾਂ ਵਿਸਾਹ, ਕਵਨ ਦਾ ਅਰਥ ਕੋਈ ਵਿਰਲਾ, ਕੋਈ ਵਿਰਲਾ ਵਪਾਰੀ ਹੈ ਪਿਆਰਿਓ, ਜਾ ਕਾ ਊਹਾਂ ਵਿਸਾਹ, ਜਿਹਦਾ ਉੱਥੇ ਵਾਹਿਗੁਰੂ ਤੱਕ ਇਤਬਾਰ ਬਣਿਆ ਹੋਇਆ। ਵਿਸਾਹ ਦਾ ਅਰਥ ਹੈ ਇਤਬਾਰ।
ਜਿਹਦਾ ਵਾਹਿਗੁਰੂ ਤੱਕ ਇਤਬਾਰ ਬਣਿਆ ਹੋਇਆ ਹੈ, ਜੋ ਪਰਮੇਸ਼ਰ ਨਾਲ ਜੁੜਿਆ ਹੋਇਆ ਹੈ, ਜਿਹਨੇ ਅੰਦਰ ਬੈਠੇ ਹੋਏ ਵਾਹਿਗੁਰੂ ਨਾਲ ਸਾਂਝ ਪਾ ਲਈ ਨਾ, ਉਹ ਕੋਈ ਵਿਰਲਾ ਟਾਵਾਂ ਵਪਾਰੀ ਹੈ। ਇਸ ਲਈ ਮਹਾਰਾਜ ਕਹਿੰਦੇ ਆ, ਨਾਮ ਰਤਨ ਕੋ ਕੋ ਵਿਵਹਾਰੀ, ਨਾਮ ਰੂਪੀ ਰਤਨ ਦਾ ਕੋਈ ਕੋਈ ਵਿਰਲਾ ਵਿਰਲਾ ਵਪਾਰੀ ਹੈ ਭਾਈ। ਮਨ ਤਨ ਅਰਪੀ ਸੇਵ ਕਰੀਜੈ, ਕਵਨ ਸੋ ਜੁਗਤ ਜਿਤ ਕਰ ਭੀਜੈ। ਮਨ ਤਨ ਅਰਪੀ, ਮਹਾਰਾਜ ਕਹਿੰਦੇ ਮੈਂ ਆਪਣਾ ਮਨ ਵੀ ਆਪਣਾ ਤਨ ਵੀ ਅਰਪੀ ਅਰਪਣ ਕਰਦਾ ਹਾਂ, ਸੌਂਪਦਾ ਹਾਂ, ਦੇ ਦਿੰਦਾ ਹਾਂ। ਕਿਹਨੂੰ ਦਿੰਦਾ ਹਾਂ ਜੀ, ਕਿਹਨੂੰ ਸੌਂਪਦਾ ਹਾਂ? ਪਰਮੇਸ਼ਰ ਨੂੰ। ਮਨ ਤਨ ਅਰਪੀ ਸੇਵ ਕਰੀਜੈ, ਮਨ ਨੂੰ ਵੀ ਅਰਪਣ ਕਰਦਾ ਹਾਂ, ਤਨ ਨੂੰ ਵੀ ਅਰਪਣ ਕਰਦਾ ਹਾਂ ਤੇ ਪਰਮੇਸ਼ਰ ਦੀ ਸੇਵਾ ਭਗਤੀ ਦੇ ਵਿੱਚ ਮੈਂ ਆਪਣੇ ਆਪ ਨੂੰ ਲਗਾਉਣਾ ਕਰਦਾ ਹਾਂ। ਕਵਨ ਸੋ ਜੁਗਤ ਜਿਤ ਕਰ ਭੀਜੈ। ਮਹਾਰਾਜ ਕਹਿੰਦੇ ਐਸੀ ਕਿਹੜੀ ਜੁਗਤੀ ਹੈ ਭਾਈ ਜਿਸ ਜੁਗਤੀ ਨੂੰ ਅਪਣਾ ਕੇ, ਕਰਕੇ, ਧਾਰਨ ਕਰਕੇ, ਮਤਲਬ ਅਪਣਾ ਕੇ ਮਨ ਭਿੱਜ ਜਾਵੇ। ਹੁਣ ਉਹ ਜੁਗਤੀ ਦੱਸਦੇ ਹਨ ਮਹਾਰਾਜ, ਪਾਏ ਲੱਗੋਂ ਤਜ ਮੇਰ ਤੇਰੈ। ਮਹਾਰਾਜ ਕਹਿੰਦੇ ਹੇ ਵਾਹਿਗੁਰੂ, ਅਸੀਂ ਤੇਰੇ ਪਾਏ, ਤੇਰੇ ਚਰਨੀ ਲੱਗਦੇ ਹਾਂ, ਮੇਰ ਤੇ ਤੇਰ ਨੂੰ ਤਜ ਦਿੰਦੇ ਹਾਂ, ਛੱਡ ਦਿੰਦੇ ਹਾਂ। ਮੇਰ ਤੇਰ ਨੂੰ ਛੱਡ ਕੇ ਪਰਮੇਸ਼ਰ ਜੀਓ ਤੇਰੇ ਚਰਨਾਂ ਨਾਲ ਲੱਗਦੇ ਹਾਂ। ਇਹ ਜੁਗਤ ਹੈ ਵਾਹਿਗੁਰੂ ਨਾਲ ਜੁੜਨ ਦੀ, ਮੇਰ ਤੇਰ ਦਾ ਤਿਆਗ ਕਰਕੇ, ਮੇਰਾ ਤੇਰਾ ਇਹਨਾਂ ਚੀਜ਼ਾਂ ਦਾ ਤਿਆਗ ਕਰਕੇ ਪਰਮੇਸ਼ਰ ਨਾਲ ਜੁੜਨਾ। ਕਵਨ ਸੋ ਜਨ ਜੋ ਸੌਦਾ ਜੋਰੈ। ਕਵਨ ਦਾ ਅਰਥ ਫਿਰ ਤੋਂ ਹੈ ਕੋਈ ਵਿਰਲਾ, ਕੋਈ ਵਿਰਲਾ ਐਸਾ ਸੇਵਕ ਹੈ ਪਿਆਰਿਓ, ਸੌਦਾ ਜੋਰੈ, ਜਿਹੜਾ ਇਸ ਸੌਦੇ ਨੂੰ, ਨਾਮ ਰੂਪੀ ਸੌਦੇ ਨੂੰ ਜੋੜਦਾ ਹੈ, ਨਾਮ ਰੂਪੀ ਸੌਦੇ ਨੂੰ ਇਕੱਠਾ ਕਰਦਾ ਹੈ। ਭਾਵ ਸਾਰੇ ਹੀ ਜਿੰਨੇ ਗੁਰੂ ਦੇ ਦਰਬਾਰ 'ਚ ਆਉਣ ਵਾਲੇ ਹਨ, ਖਿਆਲ ਕਰਨਾ ਸੰਗਤ ਜੀਓ, ਸਾਰੇ ਨਾਮ ਰੂਪੀ ਸੌਦੇ ਦੇ ਵਪਾਰੀ ਨਹੀਂ ਹੁੰਦੇ, ਸਾਰੇ ਨਹੀਂ ਹੁੰਦੇ, ਵਿਰਲੇ ਤੇ ਥੋੜੇ ਹੁੰਦੇ ਆ ਜਿਨ੍ਹਾਂ ਦਾ ਸਰੋਕਾਰ ਨਾਮ ਰੂਪੀ ਸੌਦੇ ਨਾਲ ਹੋਇਆ ਕਰਦਾ ਹੈ। ਅੱਗੋਂ ਦੱਸਦੇ ਆ, ਮਹਿਲ ਸ਼ਾਹ ਕਾ ਕਿਨ ਬਿਧ ਪਾਵੈ। ਕਿਨ ਬਿਧ ਦਾ ਅਰਥ ਹੈ ਕਿਸ ਤਰੀਕੇ ਨਾਲ। ਮਹਿਲ ਸ਼ਾਹ ਕਾ ਪਾਵੈ, ਸ਼ਾਹੂਕਾਰ ਦਾ ਰੱਬ ਜੀ ਦਾ ਮਹਿਲ ਕਿਸ ਤਰੀਕੇ ਨਾਲ ਪ੍ਰਾਪਤ ਹੋ ਸਕਦਾ ਹੈ? ਰੱਬ ਜੀ ਦੇ ਘਰ 'ਚ ਕਿਵੇਂ ਅੱਪੜ ਸਕਦੇ ਹਾਂ? ਮਨ ਜਿਹੜੇ ਜਿਹਦੇ ਅੰਦਰ ਵਾਹਿਗੁਰੂ ਜੀ ਬੈਠੇ ਹੋਏ ਨੇ, ਉੱਥੋਂ ਤੱਕ ਅਸੀਂ ਕਿਵੇਂ ਪਹੁੰਚ ਸਕਦੇ ਹਾਂ? ਦੁਨਿਆਵੀ ਤੌਰ ਤੇ ਪਹੁੰਚਣਾ ਹੋਵੇ ਆਪਾਂ ਚੱਲ ਕੇ ਪਹੁੰਚ ਜਾਂਦੇ ਹਾਂ ਪਿਆਰਿਓ, ਹਨਾ। ਇੱਥੇ ਆਪ ਜੀ ਬੈਠੇ ਹੋ ਨਾ, ਤੇ ਅੱਗੇ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ 'ਚ ਤੁਹਾਡੀ ਕਾਰ ਖੜੀ ਹੋਈ ਹੈ, ਤੁਸੀਂ ਤੁਰ ਕੇ ਉੱਥੋਂ ਤੱਕ ਪਹੁੰਚ ਜਾਣਾ। ਤੁਸੀਂ ਬੱਸ ਲੈਣੀ ਆ ਤੇ ਬੱਸ ਸਟੇਸ਼ਨ, ਬੱਸ ਸਟਾਪ ਤੱਕ ਤੁਰ ਕੇ ਪਹੁੰਚ ਜਾਣਾ। ਦੁਨਿਆਵੀ ਤੌਰ ਤੇ ਆਪਣਾ ਸਰੀਰ ਤੁਰ ਕੇ ਪਹੁੰਚ ਜਾਂਦਾ, ਆਪਾਂ ਸਾਧਨ ਦੀ ਰਾਹੀਂ ਪਹੁੰਚ ਜਾਂਦੇ ਹਾਂ, ਪਰ ਸਾਡੇ ਅੰਦਰ ਪਰਮੇਸ਼ਰ ਦੀ ਜੋਤ ਹੈ, ਉਹਦੇ ਤੱਕ ਪਹੁੰਚਣਾ ਕਿਵੇਂ ਆ? ਚੱਲ ਕੇ ਕਿਵੇਂ ਜਾਣਾ? ਅੰਦਰ ਪਹੁੰਚਣਾ ਔਖਾ ਹੈ, ਬਾਹਰ ਪਹੁੰਚਣਾ ਸੌਖਾ ਹੈ। ਬਾਹਰ ਪਹੁੰਚਣ ਦੇ ਰਸਤੇ ਆਪਾਂ ਬਣਾ ਲਏ ਹੋਏ ਨੇ, ਅੰਦਰ ਪਹੁੰਚਣ ਦਾ ਰਾਹ ਆ ਨਾ ਜਿਹੜਾ, ਉਹ ਸੁਰਤ ਦਾ ਰਸਤਾ ਹੈ। ਇਹਨੂੰ ਮਹਾਰਾਜ ਕਹਿੰਦੇ ਆ, ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ ਡਾਰੀ।
ਇੱਥੇ ਸੁਰਤ ਦਾ ਪਿੰਡ ਆਇਆ, ਸੁਰਤ ਦਾ ਰਸਤਾ ਆ, ਜਿੱਥੇ ਸੁਰਤ ਨੇ ਚੱਲ ਕੇ ਜਾਣਾ ਹੈ। ਤੇ ਇਹ ਗੋਨ ਜਿਹੜੀ ਹੈਗੀ ਆ ਨਾ, ਪੰਡ ਭਰੀ ਹੋਈ ਆ, ਇਹ ਹੈਗੀ ਗੁਰੂ ਦੇ ਗਿਆਨ ਦੀ। ਸੋ ਸਤਿਗੁਰ ਜੀ ਮਹਾਰਾਜ ਕਿਰਪਾ ਕਰਕੇ ਦੱਸਦੇ ਹਨ, ਕਵਨ ਸੋ ਬਿਧ ਜਿਤ ਭੀਤਰ ਬੁਲਾਵੈ। ਉਹ ਕਿਹੜੀ ਬਿਧ, ਕਿਹੜਾ ਤਰੀਕਾ, ਕਿਹੜੀ ਜੁਗਤੀ ਹੈ ਕਿ ਸਾਨੂੰ ਅੰਦਰ ਸੱਦ ਲਿਆ ਜਾਵੇ, ਬੁਲਾ ਲਿਆ ਜਾਵੇ। ਤੂੰ ਵੱਡ ਸ਼ਾਹ ਜਾ ਕੇ ਕੋਟ ਵਣਜਾਰੇ, ਕਵਨ ਸੋ ਦਾਤਾ ਲੈ ਸੰਚਾਰੇ। ਤੂੰ ਵੱਡ ਸ਼ਾਹ, ਵਾਹਿਗੁਰੂ ਤੂੰ ਬਹੁਤ ਵੱਡਾ ਸ਼ਾਹੂਕਾਰ ਹੈ, ਤੂੰ ਬੜਾ ਵੱਡਾ ਸ਼ਾਹੂਕਾਰ ਹੈ। ਜਾ ਕੇ ਕੋਟ ਵਣਜਾਰੇ, ਤੇਰੇ ਕੋਲ ਕਰੋੜਾਂ ਵਣਜਾਰੇ ਆਉਂਦੇ ਐ, ਵਣਜਾਰੇ ਸਿੱਖ ਕਰੋੜਾਂ ਹੀ ਤੇਰੇ ਕੋਲ ਆਉਂਦੇ ਆ, ਕਿਉਂਕਿ ਤੂੰ ਵੱਡਾ ਸ਼ਾਹੂ। ਸ਼ਾਹੂਕਾਰ ਕੋਲੇ ਵਪਾਰੀ ਜਾਂਦੇ ਨੇ ਨਾ ਸਾਧ ਸੰਗਤ, ਬੈਂਕਾਂ 'ਚ ਜਾਂਦੇ ਆ ਵਣਜਾਰੇ। ਅੱਜ ਕੱਲ੍ਹ ਸ਼ਾਹੂਕਾਰ ਦੀ ਥਾਂ ਤੇ ਬੈਂਕਿੰਗ ਪ੍ਰਣਾਲੀ ਆ ਗਈ, ਸਿਸਟਮ ਚੇਂਜ ਹੋ ਗਿਆ ਦੁਨੀਆ ਦਾ। ਪਹਿਲਾਂ ਸ਼ਾਹੂਕਾਰਾਂ ਦਾ ਤਰੀਕਾ ਹੁੰਦਾ ਸੀ, ਉਹ ਹੁੰਡੀਆਂ ਬਣਾ ਕੇ ਦਿੰਦੇ ਹੁੰਦੇ ਸੀ, ਪੈਸਾ ਉਹਨਾਂ ਕੋਲ ਜਮ੍ਹਾਂ ਹੁੰਦਾ ਸੀ, ਵਪਾਰੀ ਉਹਨਾਂ ਕੋਲ ਜਾਇਆ ਕਰਦੇ ਸੀ। ਅੱਜ ਕੱਲ੍ਹ ਪ੍ਰਣਾਲੀ ਬੈਂਕਿੰਗ ਦੀ ਆ ਗਈ, ਅਸੀਂ ਬੈਂਕਾਂ 'ਚ ਜਾਂਦੇ ਹਾਂ, ਉੱਥੋਂ ਚੈੱਕ ਬਣਵਾ ਲਈਦੇ ਨੇ ਤੇ ਉਹ ਜਾ ਕੇ ਅੱਗੇ ਪੇ ਕਰ ਦਈਦੇ ਨੇ। ਅੱਜ ਕੱਲ੍ਹ ਦਾ ਸਿਸਟਮ ਸਾਡਾ ਇਸ ਪਾਸੇ ਨੂੰ ਤੁਰ ਪਿਆ ਹੈ, ਇਕੋਨੋਮਿਕ ਸਿਸਟਮ ਟੋਟਲੀ ਚੇਂਜ ਹੋ ਗਿਆ ਅੱਜ ਦੇ ਸਮੇਂ ਦੁਨੀਆ ਦਾ। ਮਹਾਰਾਜ ਕਹਿੰਦੇ ਵਾਹਿਗੁਰੂ ਤੂੰ ਵੱਡਾ ਸ਼ਾਹੂਕਾਰ, ਤੇਰੇ ਕੋਲ ਵਣਜਾਰੇ ਆਉਂਦੇ ਨੇ। ਕੀ ਖਰੀਦਣ ਆਉਂਦੇ ਨੇ ਜੀ? ਨਾਮ ਰੂਪੀ ਸੌਦਾ। ਕਵਨ ਸੋ ਦਾਤਾ, ਫਿਰ ਤੋਂ ਕਵਨ ਦਾ ਅਰਥ ਕੋਈ ਵਿਰਲਾ ਐਸਾ ਹੈ ਜਿਹੜਾ ਤੇਰੇ ਦਰ ਦੇ ਉੱਪਰ ਆ ਕੇ ਲੈ ਸੰਚਾਰੇ। ਸੰਚਾਰੇ ਦਾ ਅਰਥ ਹੈ ਸੰਚ ਲੈਣਾ, ਇਕੱਠਾ ਕਰ ਲੈਣਾ, ਜੋ ਤੇਰੇ ਦਰਬਾਰ ਤੇ ਆ ਕੇ ਨਾਮ ਰੂਪੀ ਸੌਦੇ ਨੂੰ ਇਕੱਠਾ ਕਰਦਾ ਹੈ। ਅੰਤਲਾ ਪਦਾ ਜੀ, ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਖੋਜਤ ਖੋਜਤ ਮਾਇਨੇ ਖੋਜਦਿਆਂ ਖੋਜਦਿਆਂ, ਲੱਭਦਿਆਂ ਲੱਭਦਿਆਂ ਕੀ ਕੀਤਾ ਜੀ? ਨਿਜ ਘਰ ਪਾਇਆ। ਅਸੀਂ ਨਿਜ ਘਰ ਮਹਿਲ ਪਾਵੋ, ਸੁਖ ਸਹਿਜੇ ਬਹੁਰ ਨਾ ਹੋਏ ਕੋ ਫੇਰਾ। ਨਿਜ ਘਰ ਦੀ ਪ੍ਰਾਪਤੀ ਕਰ ਲਈ, ਅਮੋਲ ਰਤਨ ਸਾਚ ਦਿਖਲਾਇਆ। ਵਾਹਿਗੁਰੂ ਦੇ ਨਾਮ ਦਾ ਅਮੋਲਕ ਰਚਨ ਰਤਨ, ਉਹਦੀ ਜਿਹੜੀ ਹੈਗੀ ਆ ਸਾਨੂੰ ਪ੍ਰਾਪਤੀ ਹੋ ਗਈ, ਦ੍ਰਿਸ਼ਟਾਂਤ ਮਿਲ ਗਿਆ। ਕਰ ਕਿਰਪਾ ਜਬ ਮੇਲੇ ਸ਼ਾਹ, ਜਦੋਂ ਕਿਰਪਾ ਕੀਤੀ ਸ਼ਾਹ ਨੇ ਆਪਣੇ ਨਾਲ ਮੇਲਣਾ ਕੀਤਾ, ਵਾਹਿਗੁਰੂ ਜੀ ਨੇ ਮੇਲਣਾ ਕੀਤਾ। ਅੰਤਲੀ ਤੁਕ, ਕਹੋ ਨਾਨਕ ਗੁਰ ਕੈ ਵੇਸਾਹ, ਅਸੀਂ ਗੁਰੂ ਜੀ ਦਾ ਇਤਬਾਰ ਜਿੱਤ ਲਿਆ। ਗੁਰ ਕੈ ਵੇਸਾਹ, ਵੇਸਾਹ ਦਾ ਅਰਥ ਇਤਬਾਰ, ਗੁਰੂ ਜੀ ਦੇ ਇਤਬਾਰ ਦੀ ਰਾਹੀਂ, ਗੁਰੂ ਜੀ ਦੀ ਬਖਸ਼ਿਸ਼ ਤੇ ਮਿਹਰਮਤ ਦੀ ਰਾਹੀਂ, ਰਹਿਮਤ ਦੀ ਰਾਹੀਂ ਕੀ ਕੀਤਾ ਜੀ? ਇਸ ਬਖਸ਼ਿਸ਼ ਨੂੰ ਪ੍ਰਾਪਤ ਕਰ ਲਿਆ, ਇਹਦੀ ਪ੍ਰਾਪਤੀ ਹੋ ਗਈ। ਸੋ ਇਉਂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਨਾਮ ਰਤਨ ਕੋ ਕੋ ਵਿਵਹਾਰੀ, ਅੰਮ੍ਰਿਤ ਭੋਜਨ ਕਰੇ ਆਹਾਰੀ, ਇਸ ਨਾਮ ਰੂਪੀ ਰਤਨ ਦਾ ਸੌਦਾ ਕਰਨ ਵਾਲੇ ਆਪਾਂ ਬਣਨਾ ਕਰੀਏ, ਐਸੇ ਵਣਜਾਰੇ ਬਣੀਏ ਜਿਨ੍ਹਾਂ ਦੀ ਟੇਕ ਸੱਚੇ ਨਾਮ ਤੇ ਹੋਵੇ। ਕੱਚੇ ਨਾਮਾਂ ਵਾਲੇ ਪਾਸੇ ਤੇ ਕੱਚੇ ਗੁਰੂਆਂ ਵਾਲੇ ਪਾਸੇ ਆਪਾਂ ਨਾ ਦੌੜੀਏ। ਸਾਡਾ ਗੁਰੂ ਸੱਚਾ ਹੈ। ਸ਼ਬਦ ਸ਼ਬਦ ਨਾਲ ਜੁੜ ਕੇ ਸ਼ਬਦ ਤੋਂ ਵਾਹਿਗੁਰੂ ਦੀ ਸੋਝੀ ਨੂੰ ਪ੍ਰਾਪਤ ਕਰਨਾ ਕਰੀਏ, ਇੰਨੀ ਬੇਨਤੀ।
ਆਪ ਸੰਗਤ ਨੇ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਲਈ ਖਿਮਾ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।